ਕੀ ਹਾਲ ਆ ਦੋਸਤੋ? ਆਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋਗੇ ਮਗਰ, ਇਹ ਔਰਤ ਦਾ ਨਾਮ ਹੈਗਾ ਗਾ ਪਵਨਦੀਪ ਕੌਰ। ਦੇਖਣ 'ਚ ਸੋਹਣੀ ਹੈ ਬਹੁਤ ਆ ਤੇ ਦੇਖਣ 'ਚ ਸ਼ਰੀਫ ਵੀ ਲੱਗਦੀ ਹੈਗੀ, ਪਰ ਇਹਦੇ 'ਚ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਜਿਹੜੀਆਂ ਗਲਤੀਆਂ ਦਾ ਖਮਿਆਜਾ ਇਹਨੂੰ ਸਾਰੀ ਉਮਰ ਭੁਗਤਣਾ ਪੈ ਰਿਹਾ ਹੈਗਾ। ਉਹ ਇਹੋ ਜਿਹੀਆਂ ਕੀ ਗਲਤੀਆਂ ਹੁੰਦੀਆਂ ਇਹ ਤੋਂ? ਇਹ ਕੈਨੇਡਾ ਰਹਿੰਦੀ ਸੀਗੀ, ਉੱਥੇ ਕੰਮ ਕਰਦੀ ਸੀਗੀ ਤੇ ਵਧੀਆ ਜ਼ਿੰਦਗੀ ਚੱਲਦੀ ਸੀਗੀ। ਉੱਥੇ ਇਹਦੀ ਮੁਲਾਕਾਤ ਹੁੰਦੀ ਹੈਗੀ ਇੱਕ ਬੰਦੇ ਨਾਲ ਜਿਹਦਾ ਨਾਮ ਸੀਗਾ ਜਸਕਰਨ ਸਿੰਘ। ਉਹਦੇ ਨਾਲ ਮਤਲਬ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ। ਗੱਲਾਂ ਬਾਤਾਂ ਹੋਣ ਤੋਂ ਬਾਅਦ ਦੋਵਾਂ ਨੂੰ ਇੱਕ ਦੂਜੇ ਨੂੰ ਪਿਆਰ ਹੋ ਜਾਂਦਾ ਗਾ ਤੇ ਫਿਰ ਇਹ ਹੌਲੀ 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 ਮੁਲਾਕਾਤਾਂ ਤੋਂ ਬਾਅਦ 2001 ਚ ਵਿਆਹ ਕਰਾ ਲੈਂਦੇ ਹੈਗੇ। ਵਿਆਹ ਕਰਾਉਂਦੇ ਹੈਗੇ, ਵਧੀਆ ਜ਼ਿੰਦਗੀ ਚੱਲਦੀ ਹੁੰਦੀ ਹੈਗੀ। ਜਿਹੜਾ ਜਸਕਰਨ ਸਿੰਘ ਉਹ ਵੀ ਬਹੁਤ ਚੰਗੇ ਘਰੋਂ ਸੀਗਾ ਤੇ ਇਹ ਜਿਹੜੀ ਪਵਨਦੀਪ ਕੌਰ ਸੀ ਇਹ ਵੀ ਠੀਕ ਠਾਕ ਸੀਗੀ ਤੇ ਦੋਵਾਂ ਦੇ ਬੱਚੇ ਹੁੰਦੇ ਹੈਗੇ। ਬੱਚੇ ਹੋਣ ਤੋਂ ਬਾਅਦ ਜ਼ਿੰਦਗੀ ਹੋਰ ਮਤਲਬ ਚੰਗੀ ਚੰਗੀ ਲੰਘਣ ਲੱਗ ਗਈ ਇਹਨਾਂ ਦੀ। ਪਰ ਹੁਣ ਥੋੜੇ ਟਾਈਮ ਬਾਅਦ ਹੀ ਵਿਆਹ ਤੋਂ ਇਹਨਾਂ ਦੇ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਹੈਗੇ। ਇਹ ਲੜਾਈ ਝਗੜੇ ਕੌਣ ਕਰਦਾ ਸੀਗਾ? ਇਹ ਪਵਨਦੀਪ ਕੌਰ। ਉਹ ਆਪਦੇ ਜਸਕਰਨ ਆਪਦੇ ਘਰ ਵਾਲੇ ਨਾਲ ਹਰ ਵਕਤ ਲੜਦਾ ਰਹਿਣਾ, ਨਿੱਕੀ ਨਿੱਕੀ ਗੱਲ ਤੋਂ ਉਹਦੇ ਨਾਲ ਲੜਾਈ ਕਰ ਲੈਣੀ, ਨਿੱਕੀ ਨਿੱਕੀ ਗੱਲ ਤੋਂ ਪੁਲਿਸ ਨੂੰ ਫੋਨ ਕਰ ਦੇਣਾ ਕੈਨੇਡਾ ਲਈ ਤੇ ਉਹ ਪੁਲਿਸ ਮਤਲਬ ਵੀ ਜਸਕਰਨ ਸਿੰਘ ਨੂੰ ਲੈ ਜਾ ਕਰੇ ਚੱਕ ਕੇ 2-3 ਮਹੀਨਿਆਂ ਬਾਅਦ ਹੀ। ਹੌਲੀ ਹੌਲੀ ਲੜਾਈ ਝਗੜੇ ਇਹਨਾਂ ਦੇ ਬਹੁਤ ਵਧਣ ਲੱਗ ਗਏ। ਪਰ ਜਿਹੜਾ ਜਸਕਰਨ ਸਿੰਘ ਸੀਗਾ ਉਹ ਜਿਹੜਾ ਵਿਆਹ ਦਾ ਰਿਸ਼ਤਾ ਤੋੜਨਾ ਨਹੀਂ ਚਾਹੁੰਦਾ ਸੀਗਾ, ਕਿਉਂਕਿ ਉਹਨਾਂ ਦੇ ਦੋ ਬੱਚੇ ਵੀ ਸੀਗੇ, ਉਹ ਬੱਚਿਆਂ ਬਾਰੇ ਵੀ ਸੋਚਦਾ ਸੀਗਾ ਤੇ ਉਹਨੂੰ ਐਂ ਸੀਗਾ ਵੀ ਮੈਂ ਇਹਦੇ ਨਾਲ ਲਵ ਮੈਰਿਜ ਵੀ ਕਰਾਈ ਆ ਤੇ ਜੇ ਮੈਨੂੰ ਕੱਲ੍ਹ ਨੂੰ ਇਹਦੇ ਨਾਲ ਜੇ ਮੈਂ ਕੁਛ ਕੀਤਾ ਤੇ ਮੈਨੂੰ ਤਾਨੇ ਵੱਜਣਗੇ ਮੁੜ ਕੇ। ਤਾਂ ਕਰਕੇ ਉਹ ਚਾਹੁੰਦਾ ਸੀਗਾ ਵੀ ਸਾਡਾ ਜਿਹੜਾ ਰਿਸ਼ਤਾ ਉਹ ਟਿਕਿਆ ਰਹੇ। ਪਰ ਜਿਹੜੀ ਇਹ ਪਵਨਦੀਪ ਕੌਰ ਸੀਗੀ ਇਹ ਬਿਲਕੁਲ ਉਲਟ ਸੀਗੀ ਉਸ ਤੋਂ, ਜਸਕਰਨ ਤੋਂ। ਫਿਰ ਹੌਲੀ ਅੱਕ ਕੇ ਬੰਦਾ ਪੰਜਾਬ ਆ ਗਿਆ ਜਸਕਰਨ ਸਿੰਘ। ਜਸਕਰਨ ਸਿੰਘ ਪੰਜਾਬ ਆ ਕੇ ਰਹਿਣ ਲੱਗ ਗਿਆ, ਇੱਥੇ ਹੀ ਕੰਮ ਕਰਨ ਲੱਗ ਗਿਆ। ਉੱਥੇ ਉਹਦਾ ਟਰੱਕ ਦਾ ਕੰਮ ਸੀਗਾ, ਛੱਡ ਆਇਆ ਸੀ ਕੈਨੇਡਾ ਤੇ ਇੱਥੇ ਆ ਕੇ ਪ੍ਰਾਪਰਟੀ ਡੀਲਰ ਦਾ ਕੰਮ ਸ਼ੁਰੂ ਕਰਤਾ ਇਹਨੇ ਤੇ ਹੁਣ ਵਧੀਆ ਚੱਲ ਰਿਹਾ ਸੀਗਾ। ਇੱਥੇ ਰਹਿੰਦੇ ਰਹਿੰਦੇ ਹੁਣ ਦਿਨ ਆਉਂਦਾ ਗਾ 16 ਮਾਰਚ 2016 ਦਾ। 2001 ਤੋਂ 16 ਤੱਕ ਆ ਗਏ। 2016, 16 ਮਾਰਚ 2016 ਨੂੰ ਨਾ ਇੱਕ ਬੰਦਾ ਆਉਂਦਾ ਗਾ ਜਸਕਰਨ ਸਿੰਘ ਕੋਲ, ਜਿਹਦਾ ਨਾਮ ਸੀਗਾ ਲਖਵੀਰ ਸਿੰਘ। ਉਹ ਜਸਕਰਨ ਨੂੰ ਕਹਿੰਦਾ ਮੈਨੂੰ ਹੁਣ ਪ੍ਰਾਪਰਟੀ ਦਿਖਾ ਕੋਈ, ਤੇ ਜਸਕਰਨ ਸਿੰਘ ਪ੍ਰਾਪਰਟੀ ਦਿਖਾਉਣ ਦੇ ਲਈ ਉਹਨੂੰ ਖਰੜ ਦੇ ਇੱਕ ਖੇਤਾਂ 'ਚ ਲੈ ਜਾਂਦਾ ਗਾ ਤੇ ਉੱਥੇ ਦਿਖਾਉਣ ਲੱਗ ਜਾਂਦਾ ਪ੍ਰਾਪਰਟੀ। ਤੇ ਜਦੋਂ ਗੱਡੀ 'ਚ ਉਤਰਦਾ ਜਸਕਰਨ ਸਿੰਘ ਤੇ ਲਖਵੀਰ ਸਿੰਘ ਦੇ ਮਤਲਬ ਵੀ ਕੋਈ ਤਿੱਖੀ ਚੀਜ਼ ਸੀਗੀ ਉਹਦੇ ਹੱਥ 'ਚ ਤੇ ਉਹ ਜਸਕਰਨ ਸਿੰਘ ਦੇ ਮਾਰਦਾ, ਬਹੁਤ ਜ਼ਿਆਦਾ ਵਾਰ ਕਰਨ ਦਾ। ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਜਸਕਰਨ ਸਿੰਘ ਮਰ ਗਿਆ, ਇਹਦੇ 'ਚ ਸਾਹ ਨਹੀਂ ਰਹੇ, ਫਿਰ ਲਖਵੀਰ ਸਿੰਘ ਛੱਡਦਾ ਗਾ। ਉਸ ਤੋਂ ਬਾਅਦ ਉਹਦੀ ਗੱਡੀ ਚੱਕ ਕੇ ਜਸਕਰਨ ਸਿੰਘ ਦੀ ਭੱਜ ਜਾਂਦਾ ਗਾ। ਇੱਕ ਦਿਨ ਬੀਤ ਜਾਂਦਾ, ਉੱਥੇ ਹੀ ਪਿਆ ਰਹਿੰਦਾ ਵਿਚਾਰਾ ਜਸਕਰਨ ਸਿੰਘ। ਤੇ ਅਗਲੇ ਦਿਨ ਕੋਈ ਖੇਤਾਂ 'ਚ ਬੁੜੀ ਕੰਮ ਕਰਦੀ ਸੀਗੀ ਤੇ ਬੁੜੀ ਕੰਮ ਕਰਦੀ ਸੀਗੀ, ਉਹਨੂੰ ਪਤਾ ਲੱਗ ਗਿਆ ਵੀ ਉੱਥੇ ਕੋਈ ਬੰਦਾ ਪਿਆ ਗਾ। ਤੇ ਉਹ ਫਿਰ ਉਸ ਤੋਂ ਬਾਅਦ ਬੁੜੀ ਆਉਂਦੀ ਹੈਗੀ, ਪੁਲਿਸ ਆਏ ਬੁਲਾਉਂਦੀ ਹੈਗੀ ਬੁੜੀ। ਪੁਲਿਸ ਬੁਲਾਉਣ ਤੋਂ ਬਾਅਦ ਫਿਰ ਇਹ 'ਚ ਕਹਾਣੀ 'ਚ ਅਗਲਾ ਸਟੈਪ ਆਉਂਦਾ ਗਾ। ਪੁਲਿਸ ਫਿਰ ਪਤਾ ਕਰਦੀ ਹੈ ਵੀ ਕੌਣ ਆ। ਫਿਰ ਹੌਲੀ ਹੌਲੀ ਪਤਾ ਲੱਗਦਾ ਵੀ ਜਸਕਰਨ ਸਿੰਘ ਸੀਗਾ ਤੇ ਪ੍ਰਾਪਰਟੀ ਡੀਲਿੰਗ ਦਾ ਇਹਦਾ ਕੰਮ ਸੀਗਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਘਰਦਿਆਂ ਨੂੰ ਸੱਦਿਆ ਜਾਂਦਾ, ਜਸਕਰਨ ਸਿੰਘ ਦਿਆਂ ਨੂੰ, ਤੇ ਸਭ ਤੋਂ ਪਹਿਲਾਂ ਫੋਨ ਲਾਇਆ ਜਾਂਦਾ ਗਾ ਉਹਦੀ ਘਰ ਵਾਲੀ ਨੂੰ, ਪਵਨਦੀਪ ਕੌਰ ਨੂੰ, ਜਿਹੜੀ ਕੈਨੇਡਾ ਬੈਠੀ ਸੀਗੀ। ਉਹਨੂੰ ਦੱਸਿਆ ਜਾਂਦਾ ਵੀ ਇੱਦਾਂ ਇੱਦਾਂ ਕਰਕੇ ਤੁਹਾਡੇ ਘਰ ਵਾਲੇ ਨੂੰ ਕੋਈ ਮਾਰ ਗਿਆ ਤੇ ਤੁਸੀਂ ਜਲਦ ਤੋਂ ਜਲਦ ਪੰਜਾਬ ਆ ਜਾਓ। ਫਿਰ ਪਵਨਦੀਪ ਕੌਰ ਆਪਦੇ ਦੋਵੇਂ ਬੱਚਿਆਂ ਨੂੰ ਲੈ ਕੇ ਪੰਜਾਬ ਆਉਂਦੀ ਹੈਗੀ। ਪਰ ਪੰਜਾਬ ਆਉਣ ਤੋਂ ਬਾਅਦ ਉਦੋਂ ਟਾਈਮ ਹੀ ਖੜ੍ਹਦੀ ਜਿੰਨਾ ਟਾਈਮ ਜਸਕਰਨ ਸਿੰਘ ਦਾ ਅੰਤਿਮ ਭੋਗ ਨਹੀਂ ਪੈ ਜਾਂਦਾ, ਅੰਤਿਮ ਅਰਦਾਸ ਨਹੀਂ ਹੁੰਦੀ, ਓਨਾ ਟਾਈਮ ਹੀ ਇੱਥੇ ਰਹਿੰਦੀ ਹੈ ਪੰਜਾਬ। ਜਦੋਂ ਪਤਾ ਲੱਗ ਜਾਂਦਾ ਵੀ ਅੱਜ ਅੰਤਿਮ ਅਰਦਾਸ ਹੋ ਗਈ, ਅਗਲੇ ਦਿਨ ਹੀ ਕੈਨੇਡਾ ਚਲੀ ਜਾਂਦੀ ਹੈਗੀ। ਤੇ ਲੋਕ ਉਹਨੂੰ ਫਿਰ ਬਹਾਨਾ ਇਹ ਮਾਰ ਕੇ ਗਈ ਸੀਗੀ ਪੰਜਾਬ 'ਚ ਵੀ ਜਿਹੜੇ ਮੇਰੇ ਬੱਚਿਆਂ ਦੀ ਪੜ੍ਹਾਈ ਆ ਉਹ ਖਰਾਬ ਹੁੰਦੀ ਹੈਗੀ ਇੱਥੇ ਰਹਿ ਕੇ, ਵੀ ਤਾਂ ਕਰਕੇ ਵੀ ਮੈਂ ਵਾਪਸ ਜਾਣਾ ਕੈਨੇਡਾ, ਤੇ ਕੈਨੇਡਾ ਚਲੀ ਵੀ ਗਈ ਸੀ। ਹੁਣ ਪੁਲਿਸ ਸਭ ਤੋਂ ਪਹਿਲਾਂ ਪੁੱਛਗਿੱਛ ਕਰਦੀ ਹੈਗੀ ਜਸਕਰਨ ਸਿੰਘ ਦੇ ਘਰਦਿਆਂ ਤੋਂ ਵੀ ਤੁਸੀਂ ਦੱਸੋ ਇਹਦੀ ਕਿਸੇ ਨਾਲ ਦੁਸ਼ਮਣੀ ਤਾਂ ਨਹੀਂ ਸੀਗੀ, ਇਹ ਕਿੱਦਾਂ ਦਾ ਬੰਦਾ ਸੀਗਾ, ਸਾਰਾ ਕੁਝ ਪੁੱਛ ਪੜਤਾਲ ਕਰਦੀ ਹੈ ਪੁਲਿਸ। ਤੇ ਉਹ ਬਹੁਤ ਭੋਲਾ ਭਾਲਾ ਬੰਦਾ ਸੀਗਾ ਜਸਕਰਨ ਸਿੰਘ, ਨਾ ਕਿਸੇ ਦਾ ਉਹਨੇ ਮਾੜਾ ਕੀਤਾ ਸੀਗਾ, ਬਹੁਤ ਚੰਗਾ ਇਨਸਾਨ ਸੀਗਾ। ਤੇ ਹੌਲੀ ਹੌਲੀ ਫਿਰ ਗੱਲਾਂ ਖੋਲ੍ਹਣ ਲੱਗ ਜਾਂਦੀਆਂ, ਗੱਲਾਂ ਖੁੱਲ੍ਹਦੀਆਂ ਖੁੱਲ੍ਹਦੀਆਂ ਉਹ ਕਹਿੰਦੇ ਵੀ ਸਾਡਾ ਜਿਹੜਾ ਸ਼ੱਕ ਆ ਸਿੱਧਾ ਇਹਦੀ ਘਰ ਵਾਲੀ ਪਵਨਦੀਪ ਕੌਰ ਤੇ ਹੀ ਹੈਗਾ ਗਾ। ਉਸ ਤੋਂ ਬਾਅਦ ਉਹਦੇ ਜਿਹੜੇ ਅਕਾਊਂਟ ਚੈੱਕ ਕੀਤੇ ਗਏ ਤੇ ਅਕਾਊਂਟ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਇੱਕ ਚੀਜ਼ ਮਿਲਦੀ ਹੈ, ਉਹ ਮਿਲਦੀ ਹੈ ਅਕਾਊਂਟ 'ਚ ਪਵਨਦੀਪ ਕੌਰ ਨੇ 2.5 ਲੱਖ ਰੁਪਇਆ ਭੇਜਿਆ ਸੀਗਾ। ਉਹ 2.5 ਲੱਖ ਰੁਪਇਆ ਕਿਹਨੂੰ ਭੇਜਿਆ ਸੀ? ਗੁਰਪ੍ਰੀਤ ਸਿੰਘ ਉਰਫ ਭੰਗੂ ਨੂੰ। ਉਹ 2.5 ਲੱਖ ਦੇ ਨਾਲ ਉਸ ਤੋਂ ਬਾਅਦ 75,000 ਰੁਪਇਆ ਹੋਰ ਭੇਜਿਆ ਸੀਗਾ। ਉਹ ਦਿਨਾਂ ਦੇ ਵਿੱਚ ਹੀ 75,000 ਰੁਪਇਆ ਭੇਜਿਆ ਸੀਗਾ ਲਖਵੀਰ ਸਿੰਘ ਨੂੰ। ਉਸ ਤੋਂ ਬਾਅਦ ਫਿਰ ਪੁਲਿਸ ਨੂੰ ਪੱਕਾ ਸ਼ੱਕ ਹੋ ਜਾਂਦਾ ਵੀ ਜਿਹੜਾ ਇਹ ਉਹ ਕਰਾਇਆ ਗਾ ਕਤਲ, ਉਹਨੇ ਹੀ ਕਰਾਇਆ ਗਾ ਪਵਨਦੀਪ ਕੌਰ ਨੇ। ਤੇ ਉਸ ਤੋਂ ਬਾਅਦ ਫਿਰ ਪਵਨ ਉਹਨੂੰ ਲਖਵੀਰ ਸਿੰਘ ਦੀ ਭਾਲ ਸ਼ੁਰੂ ਕਰਦੇ ਹੈਗੇ ਪੁਲਿਸ, ਤੇ ਲਖਵੀਰ ਸਿੰਘ ਦਿੱਲੀ ਦੇ ਏਅਰਪੋਰਟ ਤੋਂ ਫੜਿਆ ਜਾਂਦਾ ਹੈਗਾ, ਫੜਿਆ ਜਾਂਦਾ ਗਾ। ਉਸ ਤੋਂ ਬਾਅਦ ਤੇ ਦੋ ਜਿਹੜੇ ਇਹਦੇ ਨਾਲ ਹੋਰ ਮੁਲਜ਼ਮ ਸੀਗੇ ਉਹ ਵੀ ਫੜੇ ਜਾਂਦੇ ਹੈਗੇ। ਇੱਕ ਦਾ ਨਾਮ ਸੀਗਾ ਗੁਰਪ੍ਰੀਤ ਸਿੰਘ ਉਰਫ ਭੰਗੂ ਤੇ ਇੱਕ ਦਾ ਨਾਮ ਸੀਗਾ ਪਵਨਦੀਪ ਕੌਰ, ਸੌਰੀ ਪਵਨਦੀਪ ਸਿੰਘ, ਤੇ ਇੱਕ ਦਾ ਨਾਮ ਸੀਗਾ ਸੋਨੂ। ਇਹ ਤਿੰਨੇ ਚਾਰੇ ਜਾਣੇ ਫੜੇ ਜਾਂਦੇ ਆ। ਫਿਰ ਪੁਲਿਸ ਪੁੱਛਗਿੱਛ ਕਰਦੀ ਹੈ ਇਹਨਾਂ ਤੋਂ, ਪੁੱਛਗਿੱਛ ਕਰਦੀ ਹੈ, ਸਾਰਾ ਕੁਝ ਸੱਚ ਮੰਨ ਜਾਂਦੇ ਆ, ਕਹਿੰਦੇ ਹਾਂ ਇੱਦਾਂ ਇੱਦਾਂ ਕਰਕੇ ਵੀ ਸਾਨੂੰ ਪੈਸੇ ਭੇਜੇ ਸੀਗੇ ਤੇ ਤਾਂ ਕਰਕੇ ਅਸੀਂ ਉਹਨੂੰ ਮਾਰਤਾ, ਹੁਣ ਸਾਨੂੰ ਐਂ ਨਹੀਂ ਪਤਾ ਵੀ ਮਰਵਾਇਆ ਕਿਉਂ ਆ। ਫਿਰ ਉਹਦਾ ਮਤਲਬ ਵੀ ਅਰੈਸਟ ਜਾਰੀ ਕਰ ਦਿੰਦੀ ਹੈਗੀ ਪੰਜਾਬ ਸਰਕਾਰ। ਪੰਜਾਬ ਸਰਕਾਰ ਕਰਨ ਤੋਂ ਬਾਅਦ ਫਿਰ ਉਹਨੂੰ ਕੈਨੇਡਾ ਬੈਠੀ ਨੂੰ ਚੱਕ ਭੇਜ ਦਿੱਤਾ ਜਾਂਦਾ ਇੱਧਰ। ਤੇ ਹੁਣ ਜਿਹੜੀ ਗੱਲਬਾਤ ਸੀਗੀ ਵੀ ਮਾਰਿਆ ਕਿਉਂ, ਉਹ ਦੱਸਦੀ ਹੈ ਸਾਰਾ ਕੁਝ ਪਵਨਦੀਪ ਕੌਰ। ਕਹਿੰਦੀ ਜਦੋਂ ਨਾ ਅਸੀਂ ਇਹ ਪੰਜਾਬ ਆਉਂਦਾ ਸੀਗਾ, ਪੰਜਾਬ ਮੈਂ ਇਹਦੇ ਨਾਲ ਆਈ ਸੀਗੀ, ਤੇ ਉਸ ਤੋਂ ਬਾਅਦ ਪੰਜਾਬ ਆਉਣ ਤੋਂ ਬਾਅਦ ਇਹਦੇ ਨਾਲ ਇੱਕ ਦੋਸਤ ਆਉਂਦਾ ਹੁੰਦਾ ਸੀਗਾ ਸਾਡੇ ਘਰੇ। ਦੋਸਤ ਆਉਂਦਾ ਸੀਗਾ ਜਿਹਦਾ ਨਾਮ ਸੀਗਾ, ਦੋਸਤ ਦਾ ਨਾਮ ਸੀਗਾ ਗੁਰਪ੍ਰੀਤ ਸਿੰਘ ਉਰਫ ਭੰਗੂ। ਉਹ ਆਉਂਦਾ ਸੀਗਾ। ਕਹਿੰਦੀ ਮੇਰੀ ਉਹਦੇ ਨਾਲ ਮੁਲਾਕਾਤ ਹੋ ਗਈ। ਗੁਰਪ੍ਰੀਤ ਨਾਲ ਮੁਲਾਕਾਤ ਹੋਣ ਤੋਂ ਬਾਅਦ ਸਾਨੂੰ ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਪਿਆਰ ਹੋਣ ਤੋਂ ਬਾਅਦ ਜਿਹੜੇ ਸਾਡੇ ਸਰੀਰਕ ਸੰਬੰਧ ਬਣਨੇ ਵੀ ਸ਼ੁਰੂ ਹੋ ਗਏ ਸੀਗੇ। ਕਹਿੰਦੀ ਮੈਂ ਉਹਦੇ ਨਾਲ ਸੰਬੰਧ ਬਣਾਉਂਦੀ, ਮੈਨੂੰ ਬਹੁਤ ਸੰਤੁਸ਼ਟੀ ਮਿਲਦੀ। ਤੇ ਉਸ ਤੋਂ ਬਾਅਦ ਕਹਿੰਦੀ ਹੌਲੀ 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 ਚੱਲਦਾ ਚੱਲਦਾ ਕਹਿੰਦੀ ਫਿਰ ਮੇਰੀ ਕਹਿੰਦੀ ਹੋਰ ਜਿਹੜੀ ਮਤਲਬ ਹਵਸ ਕਹਿ ਲਓ ਉਹ ਰੁਕੀ ਨਹੀਂ। ਫਿਰ ਉਹ ਮਤਲਬ ਵੀ ਕਹਿੰਦੀ ਮੈਂ ਸਰੀਰਕ ਸੰਬੰਧ ਬਣਾਏ ਪਵਨਦੀਪ ਸਿੰਘ ਨਾਲ ਵੀ। ਹੁਣ ਦੋ, ਇੱਕ ਤਾਂ ਆਪਦੇ ਘਰ ਵਾਲੇ ਨਾਲ ਸੰਬੰਧ ਬਣਾ ਰਹੀ ਹੈ ਉਹ, ਤੇ ਨਾਲ ਦੀ ਨਾਲ ਉਹਦੇ ਜਿਹੜੇ ਦੋ ਦੋਸਤ ਸੀਗੇ ਜਸਕਰਨ ਸਿੰਘ ਦੇ, ਲਖਵੀਰ ਸਿੰਘ ਤੇ ਗੁਰਪ੍ਰੀਤ ਸਿੰਘ, ਦੋਵਾਂ ਨਾਲ ਸੰਬੰਧ ਬਣਾਉਣੇ ਚਾਲੂ ਕਰਤੇ ਸੀਗੇ ਉਹਨੇ। ਹੌਲੀ ਹੌਲੀ ਸੰਬੰਧ ਬਣਾਉਣ ਲੱਗ ਗਈ ਤੇ ਉਹਨੂੰ ਪਤਾ ਲੱਗ ਗਿਆ ਵੀ ਜਿਹੜਾ ਹੁਣ ਇਹ ਹੈਗਾ ਜਸਕਰਨ ਸਿੰਘ, ਇਹ ਪੰਜਾਬ ਹੀ ਰਹੂਗਾ, ਕੈਨੇਡਾ ਤਾਂ ਜਾਂਦਾ ਨੀਗਾ। ਤੇ ਉਹਨੂੰ ਜਾਣਾ ਪੈ ਗਿਆ ਕੈਨੇਡਾ। ਕੈਨੇਡਾ ਜਾ ਕੇ ਉੱਥੋਂ ਵੀ ਫੋਨ ਕਰਦੀ ਰਹਿੰਦੀ ਇਹਨਾਂ ਦੋਵਾਂ ਆਪਦੇ ਪੁਰਾਣੇ ਆਸ਼ਿਕਾਂ ਨੂੰ, ਭੰਗੂ ਨੂੰ ਤੇ ਲਖਵੀਰ ਨੂੰ, ਆਸ਼ਿਕਾਂ ਨੂੰ ਫੋਨ ਕਰਦੀ ਕਰਦੀ ਤੇ ਫਿਰ ਇੱਕ ਪਲਾਨ ਬਣਾਉਂਦੀ ਹੈਗੀ। ਪਲਾਨ ਇਹ ਬਣਾਉਂਦੀ ਹੈ ਵੀ ਉਹਨੂੰ ਪਤਾ ਸੀਗਾ ਵੀ ਜਸਕਰਨ ਸਿੰਘ ਤਾਂ ਹੁਣ ਕੈਨੇਡਾ ਆ ਨਹੀਂ ਸਕਦਾ, ਵੀ ਇਹਨੇ ਤਾਂ ਆਉਣਾ ਵੀ ਨਹੀਂ ਹੁਣ, ਤੇ ਜੇ ਨਾ ਆਇਆ ਹੈ ਕੈਨੇਡਾ ਤੇ ਜਿਹੜੇ ਇਹਦੇ ਮਤਲਬ ਇੱਥੇ ਪ੍ਰਾਪਰਟੀ ਹੈਗੀ ਉਹ ਵੀ ਮੇਰੇ ਨਾਂ ਨਹੀਂ ਹੋਣੀ, ਕਿਉਂਕਿ ਉਹਦੇ ਸਾਈਨ ਚਾਹੀਦੇ ਜਸਕਰਨ ਸਿੰਘ ਦੇ, ਤੇ ਇਹਦਾ ਨਾਲ ਚੰਗਾ ਮੈਂ ਜੇ ਜਸਕਰਨ ਸਿੰਘ ਨੂੰ ਮਰਵਾ ਹੀ ਦੇਵਾਂ। ਕਹਿੰਦੀ ਫਿਰ ਮੈਂ ਪਲਾਨ ਬਣਾਇਆ। ਫਿਰ ਉਸ ਤੋਂ ਬਾਅਦ ਕਹਿੰਦੀ ਮੈਂ ਪਹਿਲਾਂ ਤਾਂ ਲਖਵੀਰ ਸਿੰਘ ਨੂੰ 75,000 ਰੁਪਇਆ ਭੇਜਿਆ, ਉਸ ਤੋਂ ਬਾਅਦ 2.5 ਲੱਖ ਰੁਪਇਆ ਭੇਜਿਆ ਮੈਂ ਗੁਰਪ੍ਰੀਤ ਸਿੰਘ ਭੰਗੂ ਨੂੰ, ਤੇ ਉਹਨੂੰ ਕਿਹਾ ਵੀ ਤੂੰ ਕਹਿ ਕਿਸੇ ਨੂੰ ਤੇ ਜਸਕਰਨ ਸਿੰਘ ਨੂੰ ਮਰਵਾ ਦੇ। ਉਸ ਤੋਂ ਬਾਅਦ ਕਹਿੰਦੀ ਲਖਵੀਰ ਸਿੰਘ ਨੂੰ ਹਾਇਰ ਕਰਦਾ ਗਾ ਗੁਰਪ੍ਰੀਤ ਭੰਗੂ। ਹਾਇਰ ਕਰਨ ਤੋਂ ਬਾਅਦ ਉਹਨੂੰ ਗੱਡੀ ਤੇ ਖਰੜ ਲਿਜਾ ਕੇ ਉੱਥੇ ਮਾਰ ਦਿੰਦਾ ਗਾ। ਹੁਣ ਇਹ ਕੇਸ ਦਾ ਹੋ ਗਿਆ ਸੀਗਾ ਬੰਦ। ਉਸ ਤੋਂ ਬਾਅਦ ਉਹਨੂੰ ਹਿਰਾਸਤ ਤੇ ਵੀ ਲਿੱਤਾ ਜਾਂਦਾ ਪਵਨਦੀਪ ਕੌਰ ਨੂੰ। ਹਿਰਾਸਤ 'ਚ ਲੈਣ ਤੋਂ ਬਾਅਦ ਸਾਰੇ ਤਿੰਨੇ ਚਾਰੇ ਜਿਹੜੇ ਹੋਰ ਸੀਗੇ ਮੁਲਜ਼ਮ ਜਿਨ੍ਹਾਂ ਨੇ ਮਾਰਿਆ ਸੀਗਾ, ਲਖਵੀਰ ਸਿੰਘ ਨੇ, ਗੁਰਪ੍ਰੀਤ ਸਿੰਘ ਨੇ, ਸੋਨੂ ਨੇ, ਪ੍ਰਿੰਸ ਨੇ, ਇਹਨਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈਗੀ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਹੈ ਇੱਥੇ ਹੀ ਸਮਾਪਤ। ਇੱਕ ਲਾਲਚੀ ਔਰਤ ਨੇ ਕਿਵੇਂ ਆਪਦਾ ਘਰ ਪੱਟਿਆ, ਆਪਦੇ ਨਿੱਕੇ ਨਿੱਕੇ ਬੱਚਿਆਂ ਦੀ ਜ਼ਿੰਦਗੀ ਖਰਾਬ ਕੀਤੀ। ਪਹਿਲਾਂ ਤਾਂ ਉਸੇ ਬੰਦੇ ਨਾਲ ਲਵ ਮੈਰਿਜ ਕਰਾਈ। ਲਵ ਮੈਰਿਜ ਕਰਾਉਣ ਤੋਂ ਬਾਅਦ ਉਹਦੇ ਨਾਲ ਲੜਾਈ ਝਗੜੇ ਸਟਾਰਟ ਕਰਤੇ। ਉਸ ਤੋਂ ਬਾਅਦ ਵਿਆਹ ਤੋਂ ਬਾਅਦ ਉਹਦੇ ਚ ਅੰਦਰ ਇੱਕ ਹਵਸ ਪੈਦਾ ਹੋਈ ਜਿਹੜੀ ਦੋ ਬੰਦਿਆਂ ਨਾਲ ਸੰਬੰਧ ਹੋਰ ਬਣਾਏ। ਲੋਕ ਤਾਂ ਵਿੱਚ ਇਹ ਵੀ ਕਹਿੰਦੇ ਹੈਗੇ ਵੀ ਉਹਨੇ ਇੱਕੋ ਟਾਈਮ ਦੋ ਬੰਦਿਆਂ ਨਾਲ ਸੰਬੰਧ ਵੀ ਬਣਾਏ ਸੀਗੇ, ਗੁਰਪ੍ਰੀਤ ਨੇ ਤੇ ਲਖਵੀਰ ਸਿੰਘ ਨਾਲ, ਇੱਕੋ ਟਾਈਮ, ਸੇਮ ਟਾਈਮ। ਹੁਣ ਐਡੀ ਗਿਰੀ ਔਰਤ ਹੋ ਸਕਦੀ ਹੈਗੀ ਕੋਈ? ਬਹੁਤ ਕੁਛ ਚੱਲ ਰਿਹਾ ਦੁਨੀਆ ਤੇ, ਜਿੱਦਾਂ ਮੈਂ ਰੋਜ਼ ਕਹਿਣਾ ਬਹੁਤ ਕੁਛ ਚੱਲ ਰਿਹਾ ਹੈਗਾ। ਇੱਦਾਂ ਦੇ ਹੋਰ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਰਹਾਂਗੇ। ਜੇ ਤੁਹਾਨੂੰ ਅੱਜ ਦੀ ਸਟੋਰੀ ਚੰਗੀ ਲੱਗੀ, ਸਬਸਕ੍ਰਾਈਬ ਜ਼ਰੂਰ ਕਰਕੇ ਜਾਓ। ਧੰਨਵਾਦ।